ਹਾਂਜੀ ਬ੍ਰਦਰ, ਕੀ ਨਾਮ ਹੈ ਤੁਹਾਡਾ?
ਠੀਕ ਹੈ ਜੀ। ਹਰਪਾਲ ਸਿੰਘ ਹੈ ਜੀ।
ਅੱਛਾ, ਤੁਸੀਂ ਮੌਕੇ ਤੇ ਮੌਜੂਦ ਹੋ, ਕੁਝ ਪਤਾ ਲੱਗ ਪਾਇਆ ਵੀ ਹੋਇਆ ਕੀ ਸੀਗਾ?
ਹਜੇ ਤੱਕ ਕੁਛ ਨਹੀਂ ਪਤਾ ਜੀ, ਨਾ ਕੋਈ ਡਰਾਈਵਰ ਦਾ ਪਤਾ ਲੱਗ ਰਿਹਾ, ਨਾ ਕਿਸੇ ਦਾ ਪਤਾ ਲੱਗ ਰਿਹਾ ਜੀ। ਹਾਂਜੀ।
ਤੇ ਇਹ ਕੁਝ ਪਤਾ ਲੱਗ ਪਾਇਆ? ਕਹਿੰਦੇ ਕਿ ਟਾਇਰ ਵੀ ਫਟਿਆ, ਜਿਹੜਾ ਲੋਕਾਂ ਵੱਲੋਂ ਗੱਲ ਰੱਖੀ ਜਾ ਰਹੀ ਹੈ ਵੀ ਅਨਬੈਲੈਂਸ ਹੋਇਆ ਸੀਗਾ।
ਹਜੇ ਤੱਕ ਕੁਛ ਨਹੀਂ ਪਤਾ ਜੀ ਨਾ।
ਸਰ, ਕਿਹੜੀ ਜਗ੍ਹਾ ਤੇ ਹਾਦਸਾ ਹੋਇਆ?
ਇਹ ਟਰਾਂਸਪੋਰਟ ਨਗਰ ਦੇ ਫਲਾਈਓਵਰ ਦੇ ਉੱਪਰ ਹੈ ਜੀ।
ਤੇ ਕੋਈ ਨੁਕਸਾਨ ਵੀ ਹੋਇਆ ਇਹਦਾ?
ਨੁਕਸਾਨ ਤਾਂ ਆਹੀ ਹੋਇਆ ਜੀ, ਹਜੇ ਤਾਂ ਉੱਦਾਂ ਬੰਦਾ ਦਾ ਪਤਾ ਵੀ ਨਹੀਂ ਲੱਗ ਰਿਹਾ ਹੈ ਕਿਹੜਾ ਬੰਦਾ।
ਤੇ ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ ਅੱਧਾ ਘੰਟਾ ਪਹਿਲਾਂ ਹੋਇਆ ਜੀ।
ਤੇ ਟਰੱਕ ਕਿੱਥੋਂ ਆ ਰਿਹਾ ਸੀ, ਕਿੱਥੇ ਜਾ ਰਿਹਾ ਸੀਗਾ?
ਇਹ ਵੀ ਹਜੇ ਪਤਾ ਨਹੀਂ ਕੁਛ, ਹਜੇ ਤਾਂ ਪਤਾ ਕਰਦੇ, ਨੰਬਰ ਤੋਂ ਪਾ ਕੇ ਚੈੱਕ ਕਰਦੇ ਕਿੰਨਾ ਦਾ ਹੈਗਾ, ਕੀ ਹਿਸਾਬ ਕਿਤਾਬ ਹੈ, ਬਾਅਦ ਚ ਤੁਹਾਨੂੰ ਦੱਸਾਂਗੇ ਕੀ ਹੈ।
ਓਕੇ। ਹਾਂਜੀ ਬ੍ਰਦਰ, ਕੀ ਨਾਮ ਹੈ ਤੁਹਾਡਾ?
ਠੀਕ ਹੈ ਜੀ। ਹਰਪਾਲ ਸਿੰਘ ਹੈ ਜੀ।
ਅੱਛਾ, ਤੁਸੀਂ ਮੌਕੇ ਤੇ ਮੌਜੂਦ ਹੋ, ਕੁਝ ਪਤਾ ਲੱਗ ਪਾਇਆ ਵੀ ਹੋਇਆ ਕੀ ਸੀਗਾ?
ਹਜੇ ਤੱਕ ਕੁਛ ਨਹੀਂ ਪਤਾ ਜੀ, ਨਾ ਕੋਈ ਡਰਾਈਵਰ ਦਾ ਪਤਾ ਲੱਗ ਰਿਹਾ, ਨਾ ਕਿਸੇ ਦਾ ਪਤਾ ਲੱਗ ਰਿਹਾ ਜੀ। ਹਾਂਜੀ।
ਤੇ ਇਹ ਕੁਝ ਪਤਾ ਲੱਗ ਪਾਇਆ? ਕਹਿੰਦੇ ਕਿ ਟਾਇਰ ਵੀ ਫਟਿਆ, ਜਿਹੜਾ ਲੋਕਾਂ ਵੱਲੋਂ ਗੱਲ ਰੱਖੀ ਜਾ ਰਹੀ ਹੈ ਵੀ ਅਨਬੈਲੈਂਸ ਹੋਇਆ ਸੀਗਾ।
ਹਜੇ ਤੱਕ ਕੁਛ ਨਹੀਂ ਪਤਾ ਜੀ ਨਾ।
ਸਰ, ਕਿਹੜੀ ਜਗ੍ਹਾ ਤੇ ਹਾਦਸਾ ਹੋਇਆ?
ਇਹ ਟਰਾਂਸਪੋਰਟ ਨਗਰ ਦੇ ਫਲਾਈਓਵਰ ਦੇ ਉੱਪਰ ਹੈ ਜੀ।
ਤੇ ਕੋਈ ਨੁਕਸਾਨ ਵੀ ਹੋਇਆ ਇਹਦਾ?
ਨੁਕਸਾਨ ਤਾਂ ਆਹੀ ਹੋਇਆ ਜੀ, ਹਜੇ ਤਾਂ ਉੱਦਾਂ ਬੰਦਾ ਦਾ ਪਤਾ ਵੀ ਨਹੀਂ ਲੱਗ ਰਿਹਾ ਹੈ ਕਿਹੜਾ ਬੰਦਾ।
ਤੇ ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ ਅੱਧਾ ਘੰਟਾ ਪਹਿਲਾਂ ਹੋਇਆ ਜੀ।
ਤੇ ਟਰੱਕ ਕਿੱਥੋਂ ਆ ਰਿਹਾ ਸੀ, ਕਿੱਥੇ ਜਾ ਰਿਹਾ ਸੀਗਾ?
ਇਹ ਵੀ ਹਜੇ ਪਤਾ ਨਹੀਂ ਕੁਛ, ਹਜੇ ਤਾਂ ਪਤਾ ਕਰਦੇ, ਨੰਬਰ ਤੋਂ ਪਾ ਕੇ ਚੈੱਕ ਕਰਦੇ ਕਿੰਨਾ ਦਾ ਹੈਗਾ, ਕੀ ਹਿਸਾਬ ਕਿਤਾਬ ਹੈ, ਬਾਅਦ ਚ ਤੁਹਾਨੂੰ ਦੱਸਾਂਗੇ ਕੀ ਹੈ।
ਓਕੇ। ਹਾਂਜੀ ਬ੍ਰਦਰ, ਕੀ ਨਾਮ ਹੈ ਤੁਹਾਡਾ?
ਠੀਕ ਹੈ ਜੀ। ਹਰਪਾਲ ਸਿੰਘ ਹੈ ਜੀ।
ਅੱਛਾ, ਤੁਸੀਂ ਮੌਕੇ ਤੇ ਮੌਜੂਦ ਹੋ, ਕੁਝ ਪਤਾ ਲੱਗ ਪਾਇਆ ਵੀ ਹੋਇਆ ਕੀ ਸੀਗਾ?
ਹਜੇ ਤੱਕ ਕੁਛ ਨਹੀਂ ਪਤਾ ਜੀ, ਨਾ ਕੋਈ ਡਰਾਈਵਰ ਦਾ ਪਤਾ ਲੱਗ ਰਿਹਾ, ਨਾ ਕਿਸੇ ਦਾ ਪਤਾ ਲੱਗ ਰਿਹਾ ਜੀ। ਹਾਂਜੀ।
ਤੇ ਇਹ ਕੁਝ ਪਤਾ ਲੱਗ ਪਾਇਆ? ਕਹਿੰਦੇ ਕਿ ਟਾਇਰ ਵੀ ਫਟਿਆ, ਜਿਹੜਾ ਲੋਕਾਂ ਵੱਲੋਂ ਗੱਲ ਰੱਖੀ ਜਾ ਰਹੀ ਹੈ ਵੀ ਅਨਬੈਲੈਂਸ ਹੋਇਆ ਸੀਗਾ।
ਹਜੇ ਤੱਕ ਕੁਛ ਨਹੀਂ ਪਤਾ ਜੀ ਨਾ।
ਸਰ, ਕਿਹੜੀ ਜਗ੍ਹਾ ਤੇ ਹਾਦਸਾ ਹੋਇਆ?
ਇਹ ਟਰਾਂਸਪੋਰਟ ਨਗਰ ਦੇ ਫਲਾਈਓਵਰ ਦੇ ਉੱਪਰ ਹੈ ਜੀ।
ਤੇ ਕੋਈ ਨੁਕਸਾਨ ਵੀ ਹੋਇਆ ਇਹਦਾ?
ਨੁਕਸਾਨ ਤਾਂ ਆਹੀ ਹੋਇਆ ਜੀ, ਹਜੇ ਤਾਂ ਉੱਦਾਂ ਬੰਦਾ ਦਾ ਪਤਾ ਵੀ ਨਹੀਂ ਲੱਗ ਰਿਹਾ ਹੈ ਕਿਹੜਾ ਬੰਦਾ।
ਤੇ ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ ਅੱਧਾ ਘੰਟਾ ਪਹਿਲਾਂ ਹੋਇਆ ਜੀ।
ਤੇ ਟਰੱਕ ਕਿੱਥੋਂ ਆ ਰਿਹਾ ਸੀ, ਕਿੱਥੇ ਜਾ ਰਿਹਾ ਸੀਗਾ?
ਇਹ ਵੀ ਹਜੇ ਪਤਾ ਨਹੀਂ ਕੁਛ, ਹਜੇ ਤਾਂ ਪਤਾ ਕਰਦੇ, ਨੰਬਰ ਤੋਂ ਪਾ ਕੇ ਚੈੱਕ ਕਰਦੇ ਕਿੰਨਾ ਦਾ ਹੈਗਾ, ਕੀ ਹਿਸਾਬ ਕਿਤਾਬ ਹੈ, ਬਾਅਦ ਚ ਤੁਹਾਨੂੰ ਦੱਸਾਂਗੇ ਕੀ ਹੈ।
ਓਕੇ। ਹਾਂਜੀ ਬ੍ਰਦਰ, ਕੀ ਨਾਮ ਹੈ ਤੁਹਾਡਾ?
ਠੀਕ ਹੈ ਜੀ। ਹਰਪਾਲ ਸਿੰਘ ਹੈ ਜੀ।
ਅੱਛਾ, ਤੁਸੀਂ ਮੌਕੇ ਤੇ ਮੌਜੂਦ ਹੋ, ਕੁਝ ਪਤਾ ਲੱਗ ਪਾਇਆ ਵੀ ਹੋਇਆ ਕੀ ਸੀਗਾ?
ਹਜੇ ਤੱਕ ਕੁਛ ਨਹੀਂ ਪਤਾ ਜੀ, ਨਾ ਕੋਈ ਡਰਾਈਵਰ ਦਾ ਪਤਾ ਲੱਗ ਰਿਹਾ, ਨਾ ਕਿਸੇ ਦਾ ਪਤਾ ਲੱਗ ਰਿਹਾ ਜੀ। ਹਾਂਜੀ।
ਤੇ ਇਹ ਕੁਝ ਪਤਾ ਲੱਗ ਪਾਇਆ? ਕਹਿੰਦੇ ਕਿ ਟਾਇਰ ਵੀ ਫਟਿਆ, ਜਿਹੜਾ ਲੋਕਾਂ ਵੱਲੋਂ ਗੱਲ ਰੱਖੀ ਜਾ ਰਹੀ ਹੈ ਵੀ ਅਨਬੈਲੈਂਸ ਹੋਇਆ ਸੀਗਾ।
ਹਜੇ ਤੱਕ ਕੁਛ ਨਹੀਂ ਪਤਾ ਜੀ ਨਾ।
ਸਰ, ਕਿਹੜੀ ਜਗ੍ਹਾ ਤੇ ਹਾਦਸਾ ਹੋਇਆ?
ਇਹ ਟਰਾਂਸਪੋਰਟ ਨਗਰ ਦੇ ਫਲਾਈਓਵਰ ਦੇ ਉੱਪਰ ਹੈ ਜੀ।
ਤੇ ਕੋਈ ਨੁਕਸਾਨ ਵੀ ਹੋਇਆ ਇਹਦਾ?
ਨੁਕਸਾਨ ਤਾਂ ਆਹੀ ਹੋਇਆ ਜੀ, ਹਜੇ ਤਾਂ ਉੱਦਾਂ ਬੰਦਾ ਦਾ ਪਤਾ ਵੀ ਨਹੀਂ ਲੱਗ ਰਿਹਾ ਹੈ ਕਿਹੜਾ ਬੰਦਾ।
ਤੇ ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ ਅੱਧਾ ਘੰਟਾ ਪਹਿਲਾਂ ਹੋਇਆ ਜੀ।
ਤੇ ਟਰੱਕ ਕਿੱਥੋਂ ਆ ਰਿਹਾ ਸੀ, ਕਿੱਥੇ ਜਾ ਰਿਹਾ ਸੀਗਾ?
ਇਹ ਵੀ ਹਜੇ ਪਤਾ ਨਹੀਂ ਕੁਛ, ਹਜੇ ਤਾਂ ਪਤਾ ਕਰਦੇ, ਨੰਬਰ ਤੋਂ ਪਾ ਕੇ ਚੈੱਕ ਕਰਦੇ ਕਿੰਨਾ ਦਾ ਹੈਗਾ, ਕੀ ਹਿਸਾਬ ਕਿਤਾਬ ਹੈ, ਬਾਅਦ 'ਚ ਤੁਹਾਨੂੰ ਦੱਸਾਂਗੇ ਜੀ।
ਓਕੇ।
ਠੀਕ ਹੈ ਜੀ।
ਬ੍ਰਦਰ, ਕੀ ਨਾਮ ਹੈ ਤੁਹਾਡਾ?
ਹਰਪਾਲ ਸਿੰਘ ਹੈ ਜੀ।
ਅੱਛਾ, ਤੁਸੀਂ ਮੌਕੇ ਤੇ ਮੌਜੂਦ ਹੋ, ਕੁਝ ਪਤਾ ਲੱਗ ਪਾਇਆ ਵੀ ਹੋਇਆ ਕੀ ਸੀਗਾ?
ਹਜੇ ਤੱਕ ਕੁਛ ਨਹੀਂ ਪਤਾ ਜੀ, ਨਾ ਕੋਈ ਡਰਾਈਵਰ ਦਾ ਪਤਾ ਲੱਗ ਰਿਹਾ, ਨਾ ਕਿਸੇ ਦਾ ਪਤਾ ਲੱਗ ਰਿਹਾ ਜੀ। ਹਾਂਜੀ।
ਤੇ ਇਹ ਕੁਝ ਪਤਾ ਲੱਗ ਪਾਇਆ? ਕਹਿੰਦੇ ਕਿ ਟਾਇਰ ਵੀ ਫਟਿਆ, ਜਿਹੜਾ ਲੋਕਾਂ ਵੱਲੋਂ ਗੱਲ ਰੱਖੀ ਜਾ ਰਹੀ ਹੈ ਵੀ ਅਨਬੈਲੈਂਸ ਹੋਇਆ ਸੀਗਾ।
ਹਜੇ ਤੱਕ ਕੁਛ ਨਹੀਂ ਪਤਾ ਜੀ ਨਾ।
ਸਰ, ਕਿਹੜੀ ਜਗ੍ਹਾ ਤੇ ਹਾਦਸਾ ਹੋਇਆ?
ਇਹ ਟਰਾਂਸਪੋਰਟ ਨਗਰ ਦੇ ਫਲਾਈਓਵਰ ਦੇ ਉੱਪਰ ਹੈ ਜੀ।
ਤੇ ਕੋਈ ਨੁਕਸਾਨ ਵੀ ਹੋਇਆ ਇਹਦਾ?
ਨੁਕਸਾਨ ਤਾਂ ਆਹੀ ਹੋਇਆ ਜੀ, ਹਜੇ ਤਾਂ ਉੱਦਾਂ ਬੰਦਾ ਦਾ ਪਤਾ ਵੀ ਨਹੀਂ ਲੱਗ ਰਿਹਾ ਹੈ ਕਿਹੜਾ ਬੰਦਾ।
ਤੇ ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ ਅੱਧਾ ਕੁ ਘੰਟਾ ਪਹਿਲਾਂ ਹੋਇਆ ਜੀ।
ਤੇ ਇਹ ਟਰੱਕ ਕਿੱਥੋਂ ਆ ਰਿਹਾ ਸੀ, ਕਿੱਥੇ ਜਾ ਰਿਹਾ ਸੀਗਾ?
ਇਹ ਵੀ ਹਜੇ ਪਤਾ ਨਹੀਂ ਕੁਛ, ਹਜੇ ਤਾਂ ਪਤਾ ਕਰਦੇ, ਨੰਬਰ ਤੋਂ ਪਾ ਕੇ ਚੈੱਕ ਕਰਦੇ ਕਿੰਨਾ ਦਾ ਹੈਗਾ, ਕੀ ਹਿਸਾਬ ਕਿਤਾਬ ਹੈ, ਬਾਅਦ 'ਚ ਤੁਹਾਨੂੰ ਦੱਸਾਂਗੇ ਜੀ।
ਓਕੇ।